ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਤੰਦੂਰੀ ਪਿਆਜ਼ ਦਾ ਪਰਾਂਠਾ, ਜਿਹੜਾ ਕਿ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੇ ਆਪਾਂ ਤਵੇ ਦੇ ਉੱਪਰ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ। ਸਵੇਰ ਦੇ ਨਾਸ਼ਤੇ ਦੇ ਵਿੱਚ ਜ਼ਰੂਰ ਇਹ ਜਿਹੜਾ ਪਰਾਂਠਾ ਬਣਾ ਕੇ ਟਰਾਈ ਕਰਨਾ, ਬਹੁਤ ਜ਼ਿਆਦਾ ਟੇਸਟੀ ਕ੍ਰਿਸਪੀ ਬਣ ਕੇ ਤਿਆਰ ਹੁੰਦਾ। ਜਿਵੇਂ ਕਈ ਲੋਕ ਮਤਲਬ ਕਿ ਤਲਿਆ ਹੋਇਆ ਨਹੀਂ ਖਾਂਦੇ ਹੈਗੇ ਕਿ ਜਿਵੇਂ ਪਰਾਂਠੇ ਦੇ ਉੱਪਰ ਆਪਾਂ ਘਿਓ ਜਾਂ ਤੇਲ ਲਗਾ ਦਿੰਦੇ ਹੈਗੇ, ਤਾਂ ਇਹ ਸਿੰਪਲ ਮਤਲਬ ਕਿ ਬਿਲਕੁਲ ਖੁਸ਼ਕ ਪਰਾਂਠਾ ਵੀ ਤੁਸੀਂ ਖਾ ਸਕਦੇ ਹੋਗੇ ਬਣਾ ਕੇ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਜਿਹੜਾ ਇਹ ਪਰੌਂਠਾ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਲਈਆਂ ਹਰੀਆਂ ਮਿਰਚਾਂ, ਪਿਆਜ਼ ਤੇ ਕੁਛ ਮੈਂ ਪਾਲਕ ਦੇ ਪੱਤੇ ਲੈ ਲਏ ਨੇ ਤੇ ਕੁਛ ਬਾਥੂ ਦੇ। ਤੇ ਜਿਹੜੀਆਂ ਹਰੀਆਂ ਮਿਰਚਾਂ ਇਹਨਾਂ ਨੂੰ ਬਰੀਕ ਬਰੀਕ ਕਟਿੰਗ ਕਰ ਲਵਾਂਗੇ ਤੇ ਨਾਲ ਹੀ ਆਪਾਂ ਜਿਹੜਾ ਬਾਥੂ ਹੈਗਾ, ਪਾਲਕ ਹੈ, ਉਹਨਾਂ ਨੂੰ ਵੀ ਬਰੀਕ ਬਰੀਕ ਕਟਿੰਗ ਕਰ ਲਾਂਗੇ। ਚਾਹੇ ਤੁਸੀਂ ਕਰਦ ਨਾਲ ਜਾਂ ਮਤਲਬ ਕਿ ਦਾਤ ਨਾਲ ਵੀ ਕਟਿੰਗ ਕਰ ਸਕਦੇ ਇਹਨੂੰ, ਇਹ ਤੁਹਾਡੀ ਇੱਛਾ। ਤੇ ਮੈਂ ਤਾਂ ਬਸ ਕਿਉਂ ਥੋੜ੍ਹਾ ਜਿਹਾ ਮਤਲਬ ਕਿ ਦੋ ਮੁੱਠੀਆਂ ਜਿਹੜੀਆਂ ਆਪਾਂ ਨੇ ਇਹ ਲੈਣਾ ਸੀਗਾ ਬਾਥੂ ਤੇ ਪਾਲਕ, ਤੇ ਉਹਨੂੰ ਮੈਂ ਕੈਂਚੀ ਨਾਲ ਹੀ ਬਰੀਕ ਬਰੀਕ ਕਰ ਲਿਆ। ਤੇ ਨਾਲ ਹੀ ਆਪਾਂ ਜਿਹੜੇ ਪਿਆਜ਼ ਹੈਗੇ ਉਹਨਾਂ ਨੂੰ ਵੀ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਤੇ ਜੇ ਵੀਡੀਓ ਤੁਹਾਨੂੰ ਮੇਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਨਵੀਂ ਵੀਡੀਓ ਦਾ ਤੁਹਾਨੂੰ ਮਿਲ ਜਾਵੇ ਤੇ ਤੁਸੀਂ ਨਵੀਂ ਵੀਡੀਓ ਤੁਸੀਂ ਦੇਖ ਸਕੋ। ਕਿਉਂਕਿ ਆਪਾਂ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਜਿਹੜੀ ਵੀ ਕੋਈ ਰੈਸਪੀ ਬਣਾ ਕੇ ਤਿਆਰ ਕਰਦੇ ਹੈਗੇ, ਬਹੁਤ ਸੌਖੇ ਤਰੀਕੇ ਨਾਲ, ਤੇ ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਸਵਾਦ ਬਣ ਕੇ ਤਿਆਰ ਹੁੰਦੀ ਹੈਗੀ, ਬਹੁਤ ਹੀ ਲਜ਼ੀਜ਼ ਤੇ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਣੇ ਆਪਾਂ, ਜਿਹੜੀ ਕਿ ਆਪਾਂ ਹੋਟਲਾਂ ਤੇ ਜਾਂ ਢਾਬਿਆਂ ਦੇ ਉੱਪਰ ਕਾਫੀ ਜ਼ਿਆਦਾ ਪੈਸੇ ਦੇ ਕੇ ਮਤਲਬ ਕਿ ਇਹ ਚੀਜ਼ਾਂ ਖਾਂਦੇ ਹਾਂ, ਤੇ ਇਹਨੂੰ ਆਪਾਂ ਘਰ ਦੇ ਵਿੱਚ ਹੀ ਨੋਰਮਲ ਬਣਾ ਸਕਦੇ ਹੈਗੇ। ਨਾਲੇ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਨੇ ਕੀ ਕੁਛ ਪਾਇਆ ਇਹਦੇ ਵਿੱਚ, ਬਿਲਕੁਲ ਸਾਫ਼ ਸੁਥਰੇ ਤਰੀਕੇ ਨਾਲ ਬਣਾ ਸਕਦੇ ਇਹਨੂੰ। ਤੇ ਇੱਧਰ ਜਿਹੜੇ ਆਪਾਂ ਪਾਲਕ ਤੇ ਪੱਤੇ ਤੇ ਬਾਥੂ ਸੀਗਾ, ਉਹਨਾਂ ਨੂੰ ਬਰੀਕ ਬਰੀਕ ਕਟਿੰਗ ਕਰ ਲਿਆ। ਤੇ ਨਾਲ ਹੀ ਮੈਂ ਇੱਥੇ ਤਿੰਨ ਚਾਰ ਜਿਹੜੇ ਪਿਆਜ਼ ਲੈ ਲਏ ਨੇਗੇ ਮੀਡੀਅਮ ਸਾਈਜ਼ ਦੇ। ਤੁਸੀਂ ਇਹ ਆਪਣੇ ਮਤਲਬ ਕਿ ਜਿੰਨੇ ਪਰਾਂਠੇ ਬਣਾਉਣੇ ਹੈਗੇ ਉਸ ਦੇ ਹਿਸਾਬ ਨਾਲ ਜਿਹੜੀ ਚੀਜ਼ ਹੈ ਤੁਸੀਂ ਲੈ ਸਕਦੇ ਹੋ। ਜਿਵੇਂ ਇੱਥੇ ਤਿੰਨ ਚਾਰ ਪਿਆਜ਼ ਲੈਤੇ ਨੇ ਮੈਂ ਤੇ ਦੋ ਪੈਂਚ ਜਿਹੜੀ ਮੈਂ ਪਾਲਕ ਤੇ ਬਾਥੂ ਦੇ ਮਤਲਬ ਕਿ ਪੱਤੇ ਲੈਤੇ ਸੀਗੇ ਤੇ ਚਾਰ ਪੰਜ ਹਰੀਆਂ ਮਿਰਚਾਂ ਲੈਤੀਆਂ ਸੀ। ਇਹਦੇ ਨਾਲ ਮੈਂ ਇੱਥੇ 10 ਤੋਂ 12 ਪਰਾਂਠੇ ਜਿਹੜੇ ਆਰਾਮ ਨਾਲ ਬਣ ਕੇ ਤਿਆਰ ਹੋ ਜਾਣਗੇ। ਮਤਲਬ ਚਾਰ ਜਣਿਆਂ ਵਾਸਤੇ ਜਿਹੜੇ ਇਹ ਪਰਾਂਠੇ ਨੇਗੇ ਬਣ ਕੇ ਤਿਆਰ ਹੋ ਜਾਣਗੇ, 12 ਪਰਾਂਠੇ ਆਰਾਮ ਨਾਲ ਬਣ ਜਾਂਦੇ ਨੇਗੇ ਇੰਨੇ ਕੁ ਸਮਾਨ ਤੋਂ, ਵਧੀਆ ਮਟੀਰੀਅਲ ਲਾ ਕੇ, ਮਤਲਬ ਕਿ ਇਹ ਵੀ ਕਾਫੀ ਕਾਫੀ ਜਿਹੜਾ ਮਤਲਬ ਕਿ ਜਿਹੜੀ ਸਟਫਿੰਗ ਹੈਗੀ ਲਗਾ ਕੇ ਤੇ 10 ਤੋਂ 12 ਪਰੌਂਠੇ ਬਣ ਕੇ ਤਿਆਰ ਹੋ ਜਾਂਦੇ ਆ।
ਤੇ ਇਹ ਜਿਹੜੇ ਪਿਆਜ਼ ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਚੀਰ ਲਿਆ ਗਾ। ਤੇ ਇੱਧਰ ਆਪਾਂ ਰੋਟੀ ਹੈਗੀ, ਜਿਹੜਾ ਪਰਾਂਠਾ ਬਣਾਉਣਾ, ਤੁਸੀਂ ਮੱਕੀ ਦੇ ਆਟੇ ਦਾ ਵੀ ਬਣਾ ਸਕਦੇ ਹੋ, ਬਾਜਰੇ ਦਾ ਵੀ ਬਣਾ ਸਕਦੇ ਹੋ, ਕਣਕ ਦਾ ਵੀ ਬਣਾ ਸਕਦੇ ਹੋ। ਤੇ ਜੇ ਤੁਸੀਂ ਮਤਲਬ ਕਿ ਮੈਦੇ ਵਾਲਾ ਖਾਣਾ ਤਾਂ ਨਾਨ ਟਾਈਪ ਮੈਦੇ ਦਾ ਵੀ ਬਣਾ ਸਕਦੇ ਹੋਗੇ। ਤੇ ਮੈਂ ਇੱਥੇ ਬਣਾਇਆ ਕਣਕ ਦੇ ਆਟੇ ਦਾ। ਤੇ ਕਣਕ ਦੇ ਆਟੇ ਨੂੰ ਵੀ ਆਪਾਂ ਸਾਈਡ 'ਤੇ ਗੁੰਨ ਕੇ ਰੱਖ ਲਿਆ ਸੀਗਾ। ਤੇ ਇਹਦੇ ਵਿੱਚ ਆਪਾਂ ਜਿਹੜਾ ਪਿਆਜ਼ ਹੈ ਕਟਿੰਗ ਕਰ ਲਿਆ ਤੇ ਇਹਦੇ ਵਿੱਚ ਆਪਾਂ ਜੀਰਾ ਪਾ ਲਿਆ ਅੱਧਾ ਚਮਚ ਤੇ ਸਵਾਦ ਅਨੁਸਾਰ ਨੂਣ ਪਾ ਲਿਆ ਤੇ ਸਵਾਦ ਅਨੁਸਾਰ ਹੀ ਮਿਰਚ ਪਾ ਲਿਆ। ਤੇ ਇਹਨੂੰ ਹਲਕੇ ਹੱਥ ਨਾਲ ਜਾਂ ਤੁਸੀਂ ਚਮਚੇ ਨਾਲ, ਕਿਸੇ ਵੀ ਚੀਜ਼ ਨਾਲ ਇਹਨੂੰ ਹਲਕਾ ਹਲਕਾ ਜਿਹੜਾ ਮਿਕਸ ਕਰ ਲੈਣਾ ਸਟਫਿੰਗ ਨੂੰ, ਤੇ ਤਾਂ ਕਿ ਜਿਹੜਾ ਨੂਣ ਮਿਰਚ ਸਾਰਾ ਰਲ ਜਾਵੇ। ਤੇ ਇਹਨੂੰ ਜ਼ਿਆਦਾ ਟਾਈਮ ਪਹਿਲਾਂ ਨਹੀਂ ਬਣਾ ਕੇ ਰੱਖਣਾ, ਤਾਂ ਕਿ ਜਿਹੜਾ ਪਾਣੀ ਹੈਗਾ ਉਹ ਰਿਲੀਜ਼ ਹੋ ਜਾਂਦਾ ਹੈਗਾ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ। ਤਾਂ ਇਹਨੂੰ ਜਦੋਂ ਆਪਾਂ ਨੇ ਪਰੌਂਠਾ ਬਣਾਉਣਾ, ਉਹਦੀ ਮਤਲਬ ਕਿ ਇਹਨੂੰ ਬਣਾਉਣੀ ਹੈਗੀ ਸਟਫਿੰਗ ਨੂੰ, ਨੂਣ ਮਿਰਚ ਪਾਉਣਾ ਹੈਗਾ, ਤੇ ਫਿਰ ਪਾਣੀ ਹੈ ਜਿਹੜਾ ਉਹ ਰਿਲੀਜ਼ ਘੱਟ ਹੁੰਦਾ ਹੈਗਾ ਤੇ ਫਟਾਫਟ ਜਿਹੜੇ ਪਰੌਂਠੇ ਆਪਣੇ ਬਣ ਕੇ ਤਿਆਰ ਹੋ ਜਾਂਦੇ ਹੈਗੇ। ਇਹ ਆਪਣੇ ਸਟਫਿੰਗ ਹੈ ਜਿਹੜੀ ਮਿਕਸ ਕਰ ਲਈ ਹੈਗੀ। ਤੇ ਇੱਧਰ ਜਿਹੜਾ ਆਪਾਂ ਆਟਾ ਗੁੰਨ ਕੇ ਵਧੀਆ ਆਪਣਾ ਟਿਕ ਗਿਆ ਸੀਗਾ, 10-15 ਮਿੰਟ ਰੈਸਟ 'ਤੇ ਰੱਖਿਆ ਹੋਇਆ ਸੀਗਾ, ਤਿਆਰ ਹੋ ਗਿਆ ਆਟਾ। ਤੇ ਉਹਦੇ ਵਿੱਚੋਂ ਆਪਾਂ ਇੱਕ ਪੇੜਾ ਲੈ ਲਵਾਂਗੇ ਤੇ ਪੇੜਾ ਥੋੜ੍ਹਾ ਜਿਹਾ ਰੋਟੀ ਨਾਲੋਂ ਵੱਡਾ ਲਵਾਂਗੇ, ਤੇ ਕਿਉਂਕਿ ਆਪਾਂ ਜਿਹੜਾ ਇਹ ਥੋੜ੍ਹਾ ਜਿਹਾ ਮੋਟਾ ਵੇਲਾਂਗੇ। ਇੱਕ ਪੇੜਾ ਲੈ ਲਿਆ ਆਪਾਂ ਕਣਕ ਦੇ ਆਟੇ ਦਾ ਤੇ ਉਸ ਤੋਂ ਬਾਅਦ ਆਪਾਂ ਇਹਦੇ 'ਤੇ ਸੁੱਕਾ ਆਟਾ ਲਾ ਕੇ ਤੇ ਇਹਨੂੰ ਥੋੜ੍ਹਾ ਜਿਹਾ ਮੋਟਾ ਵੇਲਾਂਗੇ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਇਹ ਸਟਫਿੰਗ ਹੈਗੀ ਉਹ ਲਾਉਣੀ ਹੈਗੀ ਉੱਪਰ, ਤੇ ਜਿਹੜਾ ਇਹ ਪਰੌਂਠਾ ਬਣਾਉਣਾ ਹੈਗਾ ਆਪਾਂ, ਕੁਲਚਾ ਟਾਈਪ ਪਰੌਂਠਾ ਬਣ ਜਾਂਦਾ ਇਹ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈਗਾ। ਇੰਨਾ ਕੁ ਤੁਸੀਂ ਮੋਟਾ ਰੱਖਣਾ ਇਹਨੂੰ, ਜ਼ਿਆਦਾ ਪਤਲਾ ਨਹੀਂ ਕਰਨਾ। ਤੇ ਇਹਨੂੰ ਆਪਾਂ ਚੱਕਾਂਗੇ ਤੇ ਸਿੱਧਾ ਆਪਾਂ ਸਟਫਿੰਗ ਦੇ ਉੱਪਰ ਇਸ ਤਰ੍ਹਾਂ ਰੱਖ ਲਵਾਂਗੇ ਤੇ ਇਹਨੂੰ ਹੱਥ ਨਾਲ, ਹਲਕੇ ਹਲਕੇ ਹੱਥ ਨਾਲ ਦਬਾ ਲਵਾਂਗੇ, ਤਾਂ ਕਿ ਜਿਹੜੀ ਸਟਫਿੰਗ ਹੈਗੀ ਪਿਆਜ਼ ਤੇ ਬਾਥੂ ਪਾਲਕ ਦੀ, ਉਹ ਇਹਦੇ ਨਾਲ ਚਿਪਕ ਜਾਵੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜੀ ਸਟਫਿੰਗ ਹੈ ਲੱਗ ਕੇ ਤਿਆਰ ਹੋ ਗਈ ਹੈ। ਤੇ ਇੱਧਰ ਤਵਾ ਆਪਣਾ ਗਰਮ ਹੈਗਾ ਤੇ ਦੂਸਰੀ ਸਾਈਡ ਆਪਾਂ ਪਾਣੀ ਲਾ ਲਵਾਂਗੇ ਤੇ ਤਵੇ ਦੇ ਉੱਪਰ ਇਸ ਤਰ੍ਹਾਂ ਪਾ ਦੇਵਾਂਗੇ। ਤੇ ਇਹਨੂੰ ਆਪਾਂ ਪਹਿਲਾਂ ਘੱਟ ਗੈਸ ਦੇ ਉੱਤੇ ਸੇਕਾਂਗੇ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਫੁੱਲ ਕਰ ਲਵਾਂਗੇ ਤਾਂ ਕਿ ਚੰਗੀ ਤਰ੍ਹਾਂ ਵਧੀਆ ਸਿੱਕ ਜੂਗਾ। ਤੇ ਨਾਲ ਹੀ ਆਪਾਂ ਇੱਧਰ ਇੱਕ ਪੇੜਾ ਹੋਰ ਲੈ ਲਿਆ ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਦਬਾ ਕੇ ਤੇ ਤਿਆਰ ਕਰ ਲਵਾਂਗੇ। ਤੇ ਇਸ ਤਰ੍ਹਾਂ ਹੀ ਆਪਾਂ ਬਾਕੀ ਦੇ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ। ਤੇ ਇੱਧਰ ਆਪਣਾ ਪਰੌਂਠਾ ਜਿਹੜਾ ਥੋੜ੍ਹਾ ਥੋੜ੍ਹਾ ਸਿੱਕ ਗਿਆ ਹੈਗਾ, ਤੇ ਹੁਣ ਆਪਾਂ ਇਹਨੂੰ ਤਵੇ ਨੂੰ ਲੈ ਲਵਾਂਗੇ, ਹੱਥ ਦੇ ਵਿੱਚ ਫੜ ਲਵਾਂਗੇ ਤੇ ਇਹਨੂੰ ਆਪਾਂ ਉਲਟਾ ਕਰ ਲਵਾਂਗੇ, ਮਤਲਬ ਕਿ ਡੰਡੀ ਤੋਂ ਪਕੜ ਕੇ ਗੈਸ ਦੇ ਉੱਪਰ ਆਪਾਂ ਇੱਧਰਲਾ ਪਾਸਾ ਜਿਹੜਾ ਸੇਕ ਲਵਾਂਗੇ। ਇਹ ਬਿਲਕੁਲ ਤੰਦੂਰੀ ਟਾਈਪ ਜਿਹੜਾ ਪਰੌਂਠਾ ਆਪਣਾ, ਕੁਲਚਾ ਕਹਿ ਲਓ ਚਾਹੇ ਇਹਨੂੰ ਪਰੌਂਠਾ ਕਹਿ ਲਓ, ਬਣ ਕੇ ਤਿਆਰ ਹੋ ਗਿਆ ਹੈਗਾ। ਤੇ ਇੱਧਰਲੇ ਪਾਸੇ ਆਪਾਂ ਇਹਨੂੰ ਥੱਲ ਦੇਵਾਂਗੇ ਹੁਣ। ਤੇ ਇੱਧਰਲੇ ਪਾਸੇ ਜੇ ਤੁਹਾਨੂੰ ਥੋੜ੍ਹਾ ਜਿਹਾ ਕੱਚਾ ਲੱਗਦਾ ਹੈਗਾ, ਜਿਵੇਂ ਹਲਕਾ ਹਲਕਾ ਪਤਾ ਲੱਗਦਾ ਵੀ ਹਲਕਾ ਜਿਹਾ ਕੱਚਾ, ਜਾਂ ਤਾਂ ਇਹਨੂੰ ਤੁਸੀਂ ਡਾਇਰੈਕਟ ਗੈਸ 'ਤੇ ਸੇਕ ਸਕਦੇ ਹੋ ਜਾਂ ਤਵੇ ਦੇ ਉੱਪਰ ਹੀ ਤੁਸੀਂ ਥੋੜ੍ਹੀ ਟਾਈਮ ਹੈ ਜਿਹੜਾ ਇਸ ਤਰ੍ਹਾਂ ਇਹਨੂੰ ਖੁਰਚੇ ਨਾਲ ਮਤਲਬ ਕਿ ਲਾ ਕੇ ਤੇ 2 ਕੁ ਮਿੰਟ ਇਹਨੂੰ ਮਿੰਟ ਡੇਢ ਮਿੰਟ ਜਿਹੜਾ ਸੇਕ ਲਵਾ ਸਕਦੇ ਹਾਂ ਸਲੋ ਫਲੇਮ ਦੇ 'ਤੇ। ਬਹੁਤ ਹੀ ਜ਼ਿਆਦਾ ਕ੍ਰਿਸਪੀ ਪਰੌਂਠਾ ਬਣ ਕੇ ਤਿਆਰ ਹੋ ਜਾਊਗਾ। ਹੁਣ ਆਪਾਂ ਉੱਪਰ ਪਾ ਲਿਆ ਇਹਦੇ ਦੇਸੀ ਘਿਓ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫੈਲਾ ਲਵਾਂਗੇ ਘਿਓ ਨੂੰ ਇਸ ਤਰ੍ਹਾਂ, ਅਤੇ ਬਹੁਤ ਹੀ ਕ੍ਰਿਸਪੀ ਜਿਹੜਾ ਪਰੌਂਠਾ ਬਣ ਕੇ ਤਿਆਰ ਹੋਇਆ ਹੈਗਾ। ਸਵੇਰ ਦੇ ਨਾਸ਼ਤੇ ਦੇ ਵਿੱਚ ਤੁਸੀਂ ਇਹਨੂੰ ਦਹੀਂ ਨਾਲ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਲੱਗਦਾ, ਚਾਹੇ ਅਚਾਰ ਨਾਲ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਸਵਾਦ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਤੇ ਜਲਦੀ ਮਿਲਦੇ ਹੈਗੇ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।